ਨਾਨਕੀ ਨਗਰ ਵਿੱਚ ਹਰ ਕਿਸੇ ਦੀ ਨਿਗਾਹ ਆਪਣੀ ਪਿਆਰੇ ਗੁਰੂ ਸਾਹਿਬ ਜੀ ਨੂੰ ਦੇਖਣ ਲਈ ਉਡੀਕ ਰਹੀ ਸੀ ਤੇ ਗੁਰੂ ਸਾਹਿਬ ਜੀ ਕਸ਼ਮੀਰੀ ਪੰਡਤਾਂ ਨਾਲ ਕੀਤੇ ਵਾਅਦੇ ਅਨੁਸਾਰ ਦਿੱਲੀ ਲਈ ਰਵਾਨਾ ਹੋ ਰਹੇ ਸਨ। ਅਤੇ ਮਾਤਾ ਨਾਨਕੀ ਜੀ ਕੋਲ ਖੜੇ ਗੁਰੂ ਗੋਬਿੰਦ ਰਾਏ ਜੀ ਨੇ ਆਪਣੇ ਪਿਤਾ ਨੂੰ ਹੱਸਦੇ ਹੱਸਦੇ ਵਿਦਾ ਕੀਤਾ ਤੇ ਗੁਰੂ ਸਾਹਿਬ ਜੀ ਨੇ ਜਾਣ ਲੱਗੇ ਆਪਣੇ ਤਿੰਨ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਨਾਲ ਦਿੱਲੀ ਜਾਣ ਲਈ ਕਿਹਾ। ਅਤੇ ਜਿੱਥੇ ਜਿੱਥੇ ਉਹ ਜਾ ਰਹੇ ਸੀ, ਸੰਗਤਾਂ ਨੂੰ ਉਹਨਾਂ ਦਾ ਪਤਾ ਲੱਗ ਰਿਹਾ ਸੀ ਤੇ ਉਹ ਉਹਨਾਂ ਦੀ ਦਰਸ਼ਨ ਲਈ ਆ ਰਹੇ ਸਨ। ਜਦੋਂ ਉਹ ਆਗਰੇ ਵਿਖੇ ਪਹੁੰਚੇ ਤਾਂ ਔਰੰਗਜ਼ੇਬ ਨੂੰ ਉਹਨਾਂ ਦੇ ਆਉਣ ਬਾਰੇ ਪਤਾ ਚੱਲਿਆ ਤੇ ਉਸਨੇ ਆਪਣੇ ਸੈਨਿਕਾਂ ਨੂੰ ਗੁਰੂ ਸਾਹਿਬ ਜੀ ਨੂੰ ਬੰਦੀ ਬਣਾਉਣ ਲਈ ਭੇਜਿਆ। ਅਤੇ ਜਦੋਂ ਉਹ ਉੱਥੇ ਪਹੁੰਚਿਆ ਤਾਂ ਉਹਨੇ ਗੁਰੂ ਸਾਹਿਬ ਜੀ ਦੇ ਸਾਰੇ ਕਾਫਲੇ ਨੂੰ ਘੇਰਾਬੰਦੀ ਕਰਕੇ ਦਿੱਲੀ ਵਿਖੇ ਲੈ ਆਏ ਅਤੇ ਉਹਨਾਂ ਨੂੰ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ, ਕਿਹਾ ਕਿ ਜਾਂ ਤਾਂ ਕਰਾਮਾਤ ਦਿਖਾਓ, ਜਾਂ ਤਾਂ ਫਿਰ ਇਸਲਾਮ ਧਰਮ ਕਬੂਲ ਕਰੋ, ਜਾਂ ਤਾਂ ਫਿਰ ਮੌਤ ਲਈ ਤਿਆਰ ਹੋ ਜਾਓ। ਅਤੇ ਗੁਰੂ ਸਾਹਿਬ ਜੀ ਨੇ ਤਿੰਨੋਂ ਸ਼ਰਤਾਂ ਮੰਨਣ ਤੋਂ ਇਨਕਾਰ ਕਰ ਦਿੱਤਾ। ਅਤੇ ਜਦੋਂ ਔਰੰਗਜ਼ੇਬ ਨੇ ਕੁਝ ਸੋਚ ਹੀ ਰਿਹਾ ਸੀ ਕਿ ਉਸਦੇ ਵਜ਼ੀਰ ਨੇ ਉਸ ਨੂੰ ਕਿਹਾ ਕਿ ਆਪਾਂ ਪਹਿਲਾਂ ਇਹਨਾਂ ਦੇ ਜਿਹੜੇ ਤਿੰਨ ਸਿੱਖ ਆਏ ਨੇ, ਇਹਨਾਂ ਨੂੰ ਇੱਕ ਇੱਕ ਕਰਕੇ ਮਾਰ ਦਿੰਨੇ ਆ ਅਤੇ ਗੁਰੂ ਸਾਹਿਬ ਜੀ ਆਪਣੇ ਆਪ ਹੀ ਡੋਲ ਜਾਣਗੇ। ਅਤੇ ਫਿਰ ਔਰੰਗਜ਼ੇਬ ਦੇ ਹੁਕਮ ਅਨੁਸਾਰ ਭਾਈ ਮਤੀ ਦਾਸ ਜੀ ਨੂੰ ਚੀਰੇ ਨਾਲ ਮਾਰ ਕੇ ਅਤੇ ਭਾਈ ਸਤੀ ਦਾਸ ਜੀ ਨੂੰ ਅੱਗ ਵਿੱਚ ਲਪੇਟ ਕੇ ਜਿੰਦਾ ਜਲਾ ਕੇ ਅਤੇ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਸ਼ਹੀਦ ਕਰ ਦਿੱਤਾ ਗਿਆ ਤਸੀਹੇ ਦੇ ਕੇ। ਪਰ ਆਪਣੇ ਗੁਰੂ ਸਾਹਿਬ ਜੀ ਇਹ ਸਭ ਕੁਝ ਦੇਖ ਕੇ ਵੀ ਅਡਿੱਗ, ਅਡੋਲ ਅਤੇ ਪਰਮੇਸ਼ਰ ਦੇ ਭਾਣੇ ਵਿੱਚ ਹੀ ਰਹੇ। ਅਤੇ ਫਿਰ ਔਰੰਗਜ਼ੇਬ ਨੇ ਫਿਰ ਕਿਹਾ ਕਿ ਕਰਾਮਾਤ ਦਿਖਾਓ, ਨਹੀਂ ਤੇ ਮਾਰੇ ਜਾਓਗੇ। ਤਾਂ ਗੁਰੂ ਜੀ ਨੇ ਕਿਹਾ ਕਿ ਕਰਾਮਾਤ ਖੁਦਾ ਦੀ ਨਜ਼ਰ ਵਿੱਚ ਕਹਿਰ ਹੈ ਅਤੇ ਮੈਂ ਸੱਚੇ ਨਿਰੰਕਾਰ ਤੋਂ ਇਲਾਵਾ ਕਿਸੇ ਹੋਰ ਵਿੱਚ ਵੀ ਵਿਸ਼ਵਾਸ ਨਹੀਂ ਰੱਖਦਾ। ਅਤੇ ਔਰੰਗਜ਼ੇਬ ਨੂੰ ਇਹ ਸਹਿਆ ਨਾ ਗਿਆ ਤਾਂ ਉਸਨੇ ਆਪਣੇ ਸੈਨਿਕਾਂ ਨੂੰ ਕਹਿ ਕੇ ਉਹਨਾਂ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੀ ਕੋਤਵਾਲੀ ਵਿੱਚ ਬੰਦੀ ਬਣਾ ਕੇ ਸਖਤ ਪਹਿਰੇ ਅੰਦਰ ਰੱਖ ਲਿਆ। ਅਤੇ ਉਸ ਤੋਂ ਅਗਲੇ ਦਿਨ ਦੀ ਸਵੇਰ ਦੀ ਸੂਰਜ ਦੀ ਕਿਰਨ ਆਪਣੇ ਨਾਲ ਇੱਕ ਦੁੱਖ ਦਾ ਸੰਦੇਸ਼ਾ ਲੈ ਕੇ ਆਈ ਕਿ ਔਰੰਗਜ਼ੇਬ ਨੇ ਹੁਕਮ ਅਨੁਸਾਰ ਕਾਜ਼ੀ ਨੇ ਫਤਵਾ ਸੁਣਾ ਦਿੱਤਾ। ਫਤਵੇ ਵਿੱਚ ਸੀ ਕਿ ਗੁਰੂ ਸਾਹਿਬ ਜੀ ਦਾ ਸੀਸ ਉਹਨਾਂ ਦੇ ਧੜ ਵਿੱਚੋਂ ਦੂਰ ਕਰ ਦਿੱਤਾ ਜਾਵੇ। ਅਤੇ ਫਿਰ ਜੱਲਾਦਾਂ ਨੇ ਗੁਰੂ ਸਾਹਿਬ ਜੀ ਦਾ ਪਾਵਨ ਸੀਸ ਉਹਨਾਂ ਦੇ ਧੜ ਤੋਂ ਜੁਦਾ ਕਰ ਦਿੱਤਾ। ਅਤੇ ਫਿਰ ਉਹਨਾਂ ਦਾ ਖੂਨ ਜਦੋਂ ਡੁੱਲਿਆ ਤਾਂ ਧਰਤੀ ਲਾਲ ਹੋ ਗਈ, ਹਰ ਪਾਸੇ ਲੋਕਾਂ ਦੀ ਅੱਖਾਂ ਵਿੱਚ ਹੰਝੂ ਆ ਗਏ ਤੇ ਚਾਰੇ ਪਾਸੇ ਸੰਨਾਟਾ ਛਾ ਗਿਆ।
ਜਿੱਥੇ ਇਹ ਸਾਕਾ ਵਾਪਰਿਆ, ਉੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਹੈ। ਅਤੇ ਔਰੰਗਜ਼ੇਬ ਨੇ ਕਹਿ ਦਿੱਤਾ ਕਿ ਇਹਨਾਂ ਦੇ ਸੀਸ ਅਤੇ ਧੜ ਦਾ ਸੰਸਕਾਰ ਨਾ ਕੀਤਾ ਜਾਵੇ ਅਤੇ ਉਸਨੇ ਚੱਪੇ ਚੱਪੇ ਤੇ ਆਪਣੇ ਸਿਪਾਹੀ ਦੇ ਪਹਿਰੇ ਲਾ ਦਿੱਤੇ। ਅਤੇ ਗੁਰੂ ਸਾਹਿਬ ਜੀ ਦੇ ਸਿੱਖ ਕਿਸੇ ਤੋਂ ਨਹੀਂ ਡਰਦੇ ਸੀ, ਤਾਂ ਉਹਨਾਂ ਦੇ ਇੱਕ ਪਿਆਰੇ ਸਿੱਖ ਭਾਈ ਜੈਤਾ ਜੀ ਬੜੀ ਨਿਡਰਤਾ ਨਾਲ ਆਏ ਅਤੇ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਸੀਸ ਬੜੇ ਸਤਿਕਾਰ ਅਤੇ ਆਦਰ ਨਾਲ ਚੁੱਕ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਰਾਏ ਜੀ ਕੋਲ ਪਹੁੰਚਾ ਦਿੱਤਾ। ਅਤੇ ਗੁਰੂ ਗੋਬਿੰਦ ਰਾਏ ਜੀ ਨੇ ਉਹਨਾਂ ਨੂੰ ਗਲ ਲਗਾ ਕੇ ਕਿਹਾ, "ਰੰਗ ਰੇਟਾ ਗੁਰੂ ਕਾ ਬੇਟਾ।" ਅਤੇ ਫਿਰ ਇੱਕ ਹੋਰ ਗੁਰੂ ਸਾਹਿਬ, ਇੱਕ ਹੋਰ ਭਾਈ ਜੀ, ਜਿਨ੍ਹਾਂ ਦਾ ਨਾਮ ਸੀ ਭਾਈ ਲੱਖੀ ਸ਼ਾਹ ਵਣਜਾਰਾ, ਜੋ ਕਿ ਗੁਰੂ ਦੇ ਇੱਕ ਪਿਆਰੇ ਸਿੱਖ ਸਨ, ਅਤੇ ਉਹਨਾਂ ਨੇ ਆਪਣੇ ਬੇਟਿਆਂ ਨਾਲ ਉੱਧਰ ਜਾ ਕੇ ਗੁਰੂ ਸਾਹਿਬ ਜੀ ਦਾ ਧੜ ਬੜੇ ਸਤਿਕਾਰ ਨਾਲ ਚੁੱਕ ਕੇ ਇੱਕ ਗੱਡੇ ਵਿੱਚ ਰੱਖ ਲਿਆ ਅਤੇ ਉਹ ਗੱਡੇ ਨੂੰ ਹੋਰਨਾਂ ਗੱਡਿਆਂ ਵਿੱਚ ਮਿਲਾ ਕੇ ਆਪਣੇ ਆਪਣੇ ਪਿੰਡ ਰਾਇਸੀਨਾ ਵਿਖੇ ਲੈ ਗਏ ਅਤੇ ਉੱਥੇ ਉਹਨਾਂ ਦਾ ਘਰ ਸੀ। ਉੱਥੇ ਜਾ ਕੇ ਉਹਨਾਂ ਨੇ ਆਪਣੇ ਘਰ ਵਿੱਚ ਗੁਰੂ ਸਾਹਿਬ ਜੀ ਦਾ ਸੀਸ ਬੜੇ ਆਦਰ ਸਤਿਕਾਰ ਨਾਲ ਰੱਖ ਕੇ, ਲੱਕੜਾਂ ਲਿਆ ਕੇ ਅਤੇ ਪੂਰੇ ਹੀ ਘਰ ਨੂੰ ਅੱਗ ਲਾ ਦਿੱਤੀ ਅਤੇ ਕਿਹਾ ਕਿ ਘਰ ਨੂੰ ਅੱਗ ਲੱਗ ਗਈ। ਕਿਸੇ ਨੂੰ ਕੀ ਪਤਾ ਸੀ? ਇਸ ਪ੍ਰਕਾਰ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਘਰ ਨੂੰ ਅੱਗ ਲਾ ਕੇ ਗੁਰੂ ਸਾਹਿਬ ਜੀ ਦਾ ਸੰਸਕਾਰ ਕੀਤਾ ਅਤੇ ਅਗਨੀ ਭੇਟ ਕਰ ਦਿੱਤੀ। ਅਤੇ ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਜੀ ਦਾ ਪਿਆ ਗੁਰੂ ਜੀ ਦੇ ਪਿਆਰੇ ਸਿੱਖ ਗੁ- ਡਰਦੇ ਨਹੀਂ ਹਨ ਅਤੇ ਹਰ ਕੁਝ ਕਰਨ ਨੂੰ ਤਿਆਰ ਹਨ ਗੁਰੂ ਜੀ ਦੇ ਲਈ। ਅਤੇ ਫਿਰ ਜਿੱਥੇ ਇਹ ਸਾਕਾ ਵਾਪਰਿਆ, ਉੱਥੇ ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸੁਸ਼ੋਭਿਤ ਹੈ। ਅਤੇ ਗੁਰੂ ਜੀ ਨੇ ਆਪਣੇ ਪਿਤਾ ਹਰਗੋਬਿੰਦ ਰਾਏ ਜੀ ਦੇ ਬਚਨਾਂ ਨੂੰ ਸਹੀ ਸਾਬਿਤ ਕਰ ਦਿੱਤਾ ਅਤੇ ਆਪ ਦੂਸਰੇ ਧਰਮ ਦੇ ਖਾਤਰ ਆਪਣੀ ਜਾਨ ਕੁਰਬਾਨ ਕਰ ਦਿੱਤੀ। ਇਹ ਸੀ ਆਪਣੇ ਗੁਰੂ ਸਾਹਿਬ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।